ਲਓ ਜੀ, ਹੋ ਗਿਆ। Hello guys, welcome back to my new vlog. ਸਵੇਰ ਦੇ ਵੱਜ ਗਏ ਨੇ 11:15 ਤੇ ਦੇਖਦੇ ਹਾਂ ਅੱਜ ਕੀ ਕਰਦੇ ਹਾਂ। ਟਰਾਲੀ ਦੇ ਇੱਥੋਂ ਗਾਇਬ ਅੱਜ ਰਹਿ ਗਿਆ ਸੋਹਣਾ ਤੇ ਬਾਕੀ ਕੰਮ ਕਾਰ ਕਰਦੇ ਹਾਂ ਅੱਜ। ਦੇਖਦੇ ਹਾਂ, ਟਰਾਲੀ ਦਾ ਬੈੱਡ ਲਾ ਦਾਂਗੇ ਗੰਨੇ ਵਾਲੀ ਦਾ। 22 ਤਰੀਕ ਨੂੰ ਬੰਦੇ ਆਉਣਗੇ। ਅੱਜ ਕੀ 17, 18, 19, 20, 21, 22, 4 ਦਿਨ ਪਏ ਨੇ, 5 ਦਿਨ, ਪੰਜਵੇਂ ਦਿਨ ਨੂੰ ਬੰਦੇ ਆ ਜਾਣਗੇ ਆਪਣੇ। ਗੰਨੇ ਵਾਲੀ ਗੱਲ ਹੋ ਗਈ ਆ ਤੇ ਚੱਲਦੇ ਆ, ਬਾਕੀ ਵੀਡੀਓ ਅਪਲੋਡ ਕਰਦੇ ਆ। ਸੇਵ ਤਾਂ ਕਰਕੇ ਮੈਂ ਸੇਵ ਕਰ ਲਈ ਸੀ ਐਡਿਟ ਕਰਕੇ, ਬਾਕੀ ਦੇਖਦੇ ਆ। ਦੇਖਦੇ ਇਹਦੇ ਵੀ ਹੱਥ ਫੇਰੀ ਕਰਦੇ ਆ, ਧੋਣੇ ਆ ਇਹਨੂੰ। ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ। ਕੋਈ ਕੱਲ ਲਾ ਗਏ ਪਾਣੀ ਇਹਨੂੰ, ਯੂਰੀਆ ਉਰੇ ਛੱਟ ਕੇ। ਹਰਾ ਹੋਇਆ ਨਹੀਂ ਯਾਰ ਜੀ ਵਧੀਆ, ਡੰਡ ਨੇ ਮਾਰਿਆ ਹੋਇਆ। ਉੱਥੋਂ ਵੱਢਿਆ ਉਹ, ਉੱਥੋਂ ਵਧੀਆ ਉਹ। ਆਹ ਮੁੰਡਾ ਭਾਈ 2 ਦਿਨਾਂ ਦਾ ਕੰਧ ਢਾਉਣ ਲੱਗਿਆ ਇਹਨੇ। ਕਿੱਥੇ ਆ ਮੈਂ ਖੜਾ ਹੂੰ, 4 ਫੁੱਟ ਮਸਾਂ ਢਾਈ ਹੋਊ, 4 ਵੀ ਢਾਈ ਹੋਣੀ, 3 ਕੁ ਫੁੱਟ ਮਸਾਂ ਢਾਈ ਹੋਊ। ਓਏ ਗੱਲਾਂ ਤੁਸੀਂ ਬਹੁਤ ਬੜੀਆਂ ਬੜੀ ਮਾਰਦੇ, ਸਾਲੇ ਕੰਧ ਨਹੀਂ ਢਾਈ ਤੋਂ 2 ਦਿਨਾਂ 'ਚ। ਜੀ ਕਿੱਦਾਂ ਫਿਰ? ਉਮੀਦ ਕਰਦਾ ਸਾਰੇ ਵਧੀਆ ਹੀ ਹੋਵੋਗੇ। ਏਅਰਬਡਸ ਧਰਦੀ ਪਹਿਲਾਂ ਇਹ ਤੇ ਯਾਰ, ਚਾਰਜ ਹੋਣਗੇ ਹਨ। ਇਹ ਤਾਂ ਇੱਕ ਫੀਚਰ ਹੀ ਬਹੁਤ ਘੈਂਟ, ਫਾਈਂਡ ਮਾਈ ਈਅਰਬਡ, ਜਦੀ ਲੱਭ ਦਿੰਦੇ ਨੇ ਵੀ ਆਹ ਪਿਆ ਤੇਰਾ ਈਅਰਬਡ। ਲੋ ਜੀ, ਚੱਲੇ ਆਂ ਬੰਨੇ ਵਾਲੇ ਖੇਤ, ਗੇੜਾ ਮਾਰ ਕੇ ਇੱਕ ਦੋ ਗੰਨੇ ਹੀ ਪੱਟ ਲਿਆਵਾਂਗੇ। ਮੈਨੂੰ ਤੇਰੀ ਪਸੰਦ ਲੈ ਮਨ ਹੈ। ਚੱਲ ਵੀ ਮੁੰਡਿਆ, ਮੋਟਰ ਬੰਨੇ ਵਾਲਾ। ਕਈ ਵਾਰ ਕਈ ਪਿੰਡ ਮੰਡ, ਜਾੜੇ ਤੇ ਟਿੱਬੇ, ਬਹੁਤ ਤਰ੍ਹਾਂ ਦੇ ਨਾਂ ਹੁੰਦੇ ਨੇ ਲੋਕਾਂ ਦੇ ਅੱਡ ਅੱਡ। ਸਾਡੇ ਇੱਥੇ ਬੰਨੇ ਵਾਲਾ, ਟਿੱਬੀ, ਟਿੱਬੇ ਸੀਗੇ, ਉੱਧਰ ਟਿੱਬੀ ਕਹਿੰਦੇ ਨੇ, ਇੱਧਰ ਬੰਨਾ ਸੀ। ਉਜਾੜ ਸੀਗਾ ਉਰੇ ਥਾਂ, ਇਹਨੂੰ ਉਜਾੜ ਵਾਲਾ ਥਾਂ ਬੰਨਾ ਕਹਿ ਦਿੰਦੇ ਨੇ।
ਅੱਜ ਹੋ ਗਈ 18 ਤਰੀਕ, 3 ਦਿਨ ਰਹਿ ਗਏ ਲੇਬਰ ਆਉਣ ਦੇ। ਲਓ ਜੀ, ਉਹ ਕਣਕ ਦੇਖ ਕੇ ਆਵਾਂ ਜਿਹੜੀ ਬੀਜੀ ਸੀ ਬਾਅਦ ਚੋਂ ਵੀ ਨਿਕਲੇ ਸੀ। ਆਹ ਤਾਂ ਵਧੀਆ ਹੋ ਜੂ। ਲਓ ਜੀ, ਜਿਹੜੀ ਆਹ ਕਣਕ ਬੀਜੀ ਸੀ, ਇਹਦਾ ਲਾਤਾ ਪਾਣੀ, ਫੁੱਲ ਭਰਤਾ। ਇਹ ਬੀਜੀ ਆ 18 ਤਰੀਕ ਦੀ ਮੇਰੇ, ਹਾਂ, 18 ਤਰੀਕ ਦੀ ਬੀਜੀ ਆ। ਉਹ ਦੇਖ ਕੇ ਆਉਂਦੇ ਆ, ਉਹ ਕਿਵੇਂ ਨਿਕਲੀ ਆ, ਫੇਰ ਆ ਕੇ ਪੱਟਦੇ ਆ ਗੰਨੇ। ਜੀਰੀ ਐ। ਕਣਕ ਤਾਂ ਪੂਰੀ ਵਧੀਆ ਹੋਈ ਹੈ, ਮਾੜੀ ਮੋਟੀ ਕੀ ਕਹਿਣਾ ਦੱਗੀ ਆ, ਨਹੀਂ ਤਾਂ ਪੂਰੀ ਵਧੀਆ। ਸੂਰ ਬਹੁਤ ਨੇ ਬਾਈ ਇਹ ਚ, ਸੂਰਾਂ ਦਾ ਤਾਂ ਭੁਚਾੜ ਪਾਇਆ ਪਿਆ ਇੰਨੇ ਸੂਰ ਨੇ। ਇੱਥੇ ਦਿਖ ਵੀ ਜਾਣਗੇ ਪੈਰ ਪੂਰ ਜੇ ਉਹਨਾਂ ਦੇ ਹੋਏ। ਸੂਰ ਤਾਂ ਨਜਾਇਜ਼ ਹੀ ਹੈ ਜਾਣੀ ਕਿ ਇੱਥੇ। ਬੈਸਟ ਆ, ਬੈਸਟ। ਹੁਣ ਇਹੀ ਚੱਲਣਾ ਮਹੀਨਾ ਖੰਡ। ਲਾਲ ਹੋਏ ਥਾਈਂ ਤਾਂ ਕੁਛ ਨਿਕਲੀ ਨਹੀਂ। ਮੀਂਹ ਤਾਂ ਹੈ ਨਹੀਂ, ਪੱਟ ਕੇ ਦੇਖ ਲੈਂਦੇ ਹਾਂ ਜੇ ਹੋਈ। ਆ ਨਿਕਲੇ ਹੀ ਆ। ਆਹੀ, ਆਹੀ। ਆ ਜਾਊ ਇੱਕ ਅੱਧੇ ਦਿਨ ਚ, 2 ਦਿਨਾਂ ਚ ਆ ਜਾਊ ਬਾਹਰ। ਪੁੰਗਰ ਤਾਂ ਗਈ। ਆ ਤਿੰਨ ਗੈਰੇ ਦੁਬਾਰਾ ਬੀਜੇ ਸੀ, ਆ ਉੱਧਰ ਰੱਖ ਲਿਆ ਸੀ। ਗੰਨੇ ਵਾਲੇ ਚ ਮੱਕੀ ਬੀਜ ਦਾਂਗੇ ਜਨਵਰੀ ਚ, ਜਦੋਂ ਆਪਣਾ ਗੰਨਾ ਵੱਢਿਆ ਜਾਊ, ਅਗੇਤੀ ਮੱਕੀ ਬੀਜ ਦਾਂਗੇ। ਚੱਲ ਪੱਟਦੇ ਹਾਂ ਇੱਕ ਗੰਨਾ। ਲੋ ਜੀ, ਅੱਜ ਆ ਗਿਆ ਸਮਾਨ GoPro ਦਾ। ਇਹਦੇ ਗਲਾਸ ਗਾਰਡ ਆਏ ਨੇ, ਇਹ ਲਾਉਣੇ ਜ਼ਰੂਰੀ ਸੀ ਯਾਰ ਗਲਾਸ, ਨਹੀਂ ਤਾਂ ਬਹੁਤ ਔਖਾ ਹੋ ਜਾਣਾ। ਇਹਨਾਂ ਦਾ ਟਾਇਰ ਵੀ ਲਿਆਂਦੇ ਕੱਲ੍ਹ, ਲੁਧਿਆਣੇ ਗਏ ਸੀ ਪੱਥਰ ਲੈਣ ਚੱਕੀ ਦਾ, ਕੱਲ੍ਹ ਪੱਥਰ ਵੀ ਟੁੱਟ ਗਿਆ, ਨੁਕਸਾਨ ਹੋ ਗਿਆ ਬਹੁਤ ਵੱਡਾ। ਚੰਗਾ ਭਲਾ ਜਿਹਾ ਪੱਥਰ ਸੀ, 2 ਸਾਲ ਹਜੇ ਹੋਰ ਲੰਘ ਜਾਂਦੇ। ਉਹ ਤਾਂ ਅੱਧਾ ਵੀ ਨਹੀਂ ਘਸਿਆ ਸੀ, ਅੱਧੇ ਤੋਂ ਵੱਧ ਪਿਆ, 70% ਪਿਆ ਸੀ ਤੇ ਟੁੱਟ ਗਿਆ ਕੱਲ੍ਹ। ਕੱਲ੍ਹ ਫਿਰ ਉਹ ਵੀ ਲੈ ਕੇ, ਟਾਇਰ ਵੀ ਲਿਆ, ਟਾਇਰ ਪਵਾ ਕੇ ਲਿਆਉਂਦੇ ਆ ਬਸ ਜਾ ਕੇ। ਹੁਣ ਟਾਇਰ ਲਿਆਂਦੇ ਪਏ ਨੇ। ਇਹਦੀ ਚੀਰ ਫਾੜ ਦੇਖਦੇ ਹਾਂ ਕੀ ਨਿਕਲਦਾ। ਉਹ ਫਿਰ ਰੱਖਿਆ ਹੋਇਆ। ਚੇਪੀ ਲਾਹੀ ਹੈ ਪਹਿਲਾਂ ਯਾਰ ਇਹਦੀ, ਖੜ੍ਹ ਜਾਓ। ਲਓ ਜੀ, ਆਹ ਨਿਕਲਿਆ ਤੇ ਡੱਬੀ 'ਚ ਪੂਰੇ ਵਧੀਆ ਪੈਕ ਹੋਏ ਨੇ ਇਹ ਤਾਂ।
ਆਹ ਸਟਿੱਕਰ ਵੀ ਦਿੱਤੇ ਨੇ ਸਾਫ਼ ਕਰਨ ਨੂੰ, ਆਹ ਵੀ ਦਿੱਤਾ, ਆਹ ਵੀ ਦਿੱਤੇ ਨੇ 22 ਵਜੇ ਸਕਰੀਨ ਸਾਫ਼ ਕਰਕੇ ਲਾਉਣ ਨੂੰ। ਬਾਕੀ ਦੇਖਦੇ ਹਾਂ, ਬਾਕੀ ਆ ਗਲਾਸ ਨੇ ਕਰਦੇ ਹਾਂ ਫਿੱਟ ਯਾਰ, ਖਰਾਬ ਹੀ ਨਾ ਹੋ ਜਾਏ ਕੰਮ। ਲੋ ਜੀ, ਗਲਾਸ ਲੱਗ ਗਿਆ। ਦੇਖੋ ਗਲਾਸ ਵਿੱਚ ਦੀ ਕੁਆਲਿਟੀ ਦਿਖਾਉਣਾ ਤੁਹਾਨੂੰ ਫੋਨ ਨਾਲ। ਫੋਨ ਕਿੱਧਰ ਗਿਆ ਮੇਰਾ ਓਏ? ਓਏ ਚੱਲਦੇ ਨਾਲੇ ਮੋਟਰ ਨਾਲ ਵਾਸ਼ਿੰਗ ਕਰਾ ਦਾਂਗੇ ਇਹਦੀ ਨਾ, ਟਾਇਰ ਪਵਾ ਦੇਣੇ ਨੇ। ਗਲਾਸ ਤਾਂ ਲੱਗ ਗਿਆ, ਇੱਕ ਗਲਾਸ ਨਹੀਂ ਲੱਗਿਆ। ਗਲਤੀ ਨਾਲ GoPro 13 ਦੇ ਆ ਗਿਆ ਇੱਕ, ਜਿਹੜੇ ਆ ਫਰੰਟ ਸਕਰੀਨ ਦਾ ਇਹਦਾ ਗਲਾਸ ਨਹੀਂ ਲੱਗਿਆ ਹੈਗਾ ਉਹ, ਕਿਉਂਕਿ ਉਹਦੇ ਮਾੜੀ ਡਿਸਪਲੇ ਚੇਂਜ ਹੋ ਗਈ, ਜਿਹੜੀ ਮਗਰਲੀ ਡਿਸਪਲੇ ਸੀ ਉਹ ਸਹੀ ਸੀ। ਚਲ ਆਹ ਪਏ ਨੇ ਸੀਏਟ ਕੰਪਨੀ ਦੇ ਟਾਇਰ। ਚੱਲਦੇ ਆ ਕਲੇਰ ਉੱਥੋਂ ਪਵਾ ਕੇ ਲਿਆਉਂਦੇ। ਇੱਕ ਲਿਆਂਦੇ ਆ ਬੂਟ, ਜੰਗਲ ਸਫਾਰੀ ਵਾਲੇ ਬੂਟ ਲਿਆਂਦੇ, ਜੰਗਲ ਸਫਾਰੀ। ਚੱਕੋ ਕਰੋ ਚੈੱਕ, ਜੰਗਲ ਸਫਾਰੀ ਬੂਟ ਆਰਮੀ ਕਾਰਗਿਲ ਦੇ ਨੇ, Kargil real safety Kargil shoe 99, 1999। ਆ ਕਵਰ ਚਾੜ੍ਹਦੇ ਨੇ ਹੁਣ ਇਹਦੇ, ਕਵਰ ਰਹਿ ਗਿਆ ਗੋ। ਲੋ ਜੀ, ਟਾਇਰ ਲੱਦ ਲਿਆ ਮਗਰ, ਕੋਲਡ ਸਟਾਰਟ ਹੋ ਰਿਹਾ, ਕੋਲਡ ਸਟਾਰਟ। ਬਾਕੀ ਆ ਕੇ ਟਰਾਲੀ ਦੇ ਬੈੱਡ ਖੋਲਦੇ ਆ, ਕੱਲ ਰਹਿ ਗਏ ਯਾਰ, ਕੱਲ ਅਸੀਂ ਚਲੇ ਗਏ ਲੁਧਿਆਣੇ ਨੂੰ ਪੱਥਰ ਲੈਣ, ਫਿਰ ਪੱਥਰ ਲਿਆਏ ਉੱਥੋਂ। ਓਏ ਹੋਏ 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 ਹੋਏ। ਲਓ ਜੀ, ਢੱਡ ਜੀ ਪਾ ਲਿਆ ਸੀ, ਆ ਗਿਆ ਮੂਹਰੇ ਘਰ ਮਿਸਤਰੀ ਦਾ। ਯਾਰ ਪਾਈਪ ਲਾਈਨ ਪੈ ਗਈ ਆ ਬਰਾਬਰ ਦੀ, ਸੂਏ ਵਾਲੀ ਪਾਈਪ ਲਾਈਨ, ਉਹ ਜਾਂਦਾ ਸੂਆ। ਸਾਰੇ ਖੇਤਾਂ 'ਚ ਪੈ ਗਈ ਪਾਈਪ ਲਾਈਨ ਆ। ਲਓ ਜੀ, ਆ ਗਏ ਮਿਸਤਰੀ ਦੇ ਘਰੇ, ਭੋਲਾ ਸਿੰਘ ਮਿਸਤਰੀ ਆ। ਪੰਪ ਦੀ ਬੋਕੀ ਖਰਾਬ ਹੋ ਗਈ। ਆਹ ਕਾਹਦੇ ਵਾਸਤੇ ਦਿੱਤੇ ਨੇ ਉਹੀ ਵਾਧੂ, ਹਵਾ ਨਾ ਲੀਕ ਹੋ ਜੇ ਬਸ। ਯਾਰ ਸੀਏਟ ਮੇਡ ਇਨ ਇੰਡੀਆ 2024 ਮਾਡਲ, ਇਹ ਵੀ ਆ ਵੀ 24 ਆ, 24 ਆ, 2024 ਆ। ਗੇੜੀ ਕੌਣ ਕੱਢ ਕੇ ਗਿਆ? ਉਹ ਜੀ ਇੱਕ ਟਾਇਰ ਦਾ ਆ ਗਿਆ, ਆਹ ਦੂਜਾ ਹੁਣ ਬੈਕ ਟਾਇਰ ਰਹਿ ਗਿਆ, ਬੈਕ ਰੇਅਰ ਟਾਇਰ। ਹੱਥ ਫੇਰੀ ਧਵਾ ਕੇ ਵੀ ਲੈ ਜਾਣਾ ਮੈਂ ਇਹਨੂੰ।
ਲਓ ਜੀ, ਗਰੀਸ ਲਾਉਣ ਲੱਗ ਗਿਆ ਮੁੰਡਾ, ਚੋਬਰ ਕਹਿੰਦਾ ਸੀ। ਸੀ ਵਾਲਾ। ਆਹ ਦੇਖ, ਮਗਰਲਾ ਟਾਇਰ ਦਾ, ਮੂਹਰਲਾ ਟਾਇਰ ਦਾ ਜਮਾ ਉੜ ਗਿਆ ਸੀ ਇਹਦਾ। ਲੈ। ਜੇ ਇਹ ਤੇ ਚਲੇ ਜਾਂਦੇ ਅਸੀਂ ਅਨੰਦਪੁਰ ਸਾਹਿਬ, ਰਾਹ 'ਚ ਖੜਦਾ ਇਹ। ਲਾਜ਼ਮੀ ਖੜਨਾ ਜੀ, ਉਹ ਉੱਥੇ ਮਾਛੀ ਵਾਲੇ ਕੋਲ ਜੰਗਲ ਜਿਹਾ ਹੈਗਾ, ਉੱਥੇ ਸੋਇਆ ਸਾਸ ਚੁੱਭ ਜਾਂਦੇ ਨੇ। ਪੱਕਾ ਖੜਦਾ ਸੀ ਇਹਨੇ। ਹੈਂ? ਬ੍ਰੇਕ ਟਾਈਟ ਕਰਦੀ ਇਹਦੀ। ਮੋਟਰਾਂ ਦੀ ਲੁੱਕ ਹੀ ਚੇਂਜ ਹੋ ਗਈ ਟਾਇਰਾਂ ਨਾਲ ਹੀ ਦੇਖ। ਲਓ ਜੀ, ਹੋ ਗਿਆ ਓਕੇ ਰਿਪੋਰਟ। ਐ ਕਾਲਾ ਟਾਇਰਾਂ ਵਾਂਗੂ ਲਿਸ਼ਕ ਗਿਆ। ਚੱਕ ਦੇ ਬਾਈ। ਲਓ ਜੀ, ਓਕੇ ਰਿਪੋਰਟ ਹੋ ਗਈ ਆ ਮੋਟਰਸਾਈਕਲ ਦੀ ਪੂਰੀ, ਟਾਇਰ ਟੂਰ ਪੈ ਗਏ ਆ, ਪੂਰੀ ਓਕੇ ਰਿਪੋਰਟ ਆ। ਹੁਣ ਖਾਂਦੇ ਆ ਮੈਂ ਕਿਹਾ ਰੋਟੀ। ਰੋਟੀ 2:30 ਵੱਜ ਗਏ ਰੋਟੀ ਨੂੰ ਅੱਜ। ਪਹਿਲਾਂ ਚੱਕੀ ਸਮਾਰੀ, ਫਿਰ ਜਾ ਕੇ ਮੋਟਰਾਂ ਦਾ ਕਰਾ ਕੇ ਲਿਆਇਆ ਹੁਣ। ਚੱਲ ਰੋਟੀ ਖਾ ਲਈਏ ਫਿਰ। ਲਓ ਜੀ, ਰੋਟੀ ਪਾਣੀ ਖਾ ਲਿਆ, ਲੇਬਰ ਨੂੰ ਲਾ ਕੇ ਰੁਪਈਏ ਗੰਨੇ ਵਾਲੀ ਨੂੰ। ਜਮੀ ਆਉਣੀ ਖਾਲੀ ਹੋ ਗਈ, ਦੇਖੀ ਵੱਢਣ ਜੋਗੀ ਨਹੀਂ ਹੋਈ ਬਸ। ਇਹ ਵੀ ਛੋਟੀ ਆ। ਗਿੱਲਾ ਥਾਂ ਉੱਧਰ ਪਾਣੀ ਲਾਇਆ ਸੀ, ਏਡੀ ਏਡੀ ਹੋ ਗਈ ਜਮੀ। 10-15 ਦਿਨਾਂ ਤੱਕ ਹੋਊ ਵੱਢਣ ਵਾਲੀ। ਜਾਨੂੰ ਆਪਣਾ ਹੈਗਾ ਬਰਸੀਮ, ਬਰਸੀਮ, ਬਰਸੀਮ। ਠੰਡ ਕਰਕੇ ਉੱਠਿਆ ਹੀ ਨਹੀਂ ਇੰਨਾ ਵਧੀਆ। ਮੇਰੇ ਕਣਕ ਵੀ ਨਿਕਲ ਆਈ ਸੀ ਪੂਰੀ ਵਧੀਆ ਟੌਪ ਦੀ। ਅਰੇ ਬਈ ਮਾਰਦੀ ਆ ਦੂਰੋਂ। ਚੱਲਦੇ ਆ ਘਰ ਨੂੰ, ਪੈਸੇ ਲਾ ਕੇ ਆਏ ਸੀ ਹੁਣੀ। ਲਓ ਜੀ, ਪਰਾਂ ਪਾ ਲਿਆ ਗਮ ਬੂਟ, ਗਮ ਬੂਟ, ਵਰਕਿੰਗ ਸ਼ੂ ਕਹਿ ਲਓ। ਦੂਜੇ ਨੇ ਤਾਂ ਲੋਹੇ ਦੀ ਪੱਤੀ ਲੱਗੀ ਇਹਨਾਂ ਦੇ। ਪਾਣੀ ਪਿਉਣ ਦਾ ਟਾਈਮ ਸ਼ਾਮ ਦੇ 5। ਨੀਂਦ ਬਹੁਤ ਆ ਗਈ ਬਈ, ਪੈਰ ਠਰਨ ਲੱਗ ਗਏ, ਮੈਂ ਤਾਂ ਆ ਕੇ ਸੌਂ ਗਿਆ 4 ਕੁ ਵਜੇ। ਹਾਂ। ਹਟ ਜਾ, ਤੈਨੂੰ ਵੱਧ ਕਾਹਲੀ ਐ, ਡੋਲੇਂਗੀ ਤੂੰ, ਹਟ, ਹਟ, ਤੈਨੂੰ ਉੱਧਰ ਹੀ ਪਿਆਵਾਂ। ਲੋ ਜੀ, ਕੰਮ ਹੋ ਗਿਆ ਖਤਮ, ਬੂਟ ਕਰੀਏ ਚੇਂਜ। ਤੇ ਗੇੜਾ ਗੂੜਾ ਮਾਰ ਕੇ ਅੱਜ ਤਾਂ ਸੋਹਣਾ ਹੀ ਬਹੁਤ ਲੱਗੀ ਜਾਂਦਾ ਮੋਟਰ ਐ, ਨਵਾਂ ਨਕੋਰ ਬਣ ਗਿਆ ਟਾਇਰਾਂ ਟੂਰਾਂ ਨਾਲ। ਬਸ ਰਬਿੰਗ ਪਾਲਸ਼ਿੰਗ ਰਹਿ ਗਈ ਇਹਦੀ, ਪਾਲਸ਼ ਕੱਲ੍ਹ ਨੂੰ ਮਾਰ ਦਾਂਗੇ। ਧੋਤਾ ਤਾਂ ਹੋਇਆ ਹੀ ਹੁਣ ਵਧੀਆ ਤਰੀਕੇ ਨਾਲ।